ਅ, ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਸਵਿਤਾ ਕੋਹਲੀ, ਕੋਹਲੀ ਹਸਪੀਟਲ ਤੋਂ ਅ, ਤੁਸੀਂ ਸਾਰਿਆਂ ਦਾ ਅ, ਅਭਿਨੰਦਨ ਕਰਦੀ ਹਾਂ। ਅ, ਮੈਂ ਅ, ਮੁੰਬਈ ਤੋਂ ਗਾਇਨੀ ਦੀ ਪ੍ਰੈਕਟਿਸ ਕਰਕੇ ਆਈ ਹਾਂ। ਗਾਇਨੀ ਦੇ ਜਿੰਨੇ ਵੀ ਤਰ੍ਹਾਂ ਦੇ ਅ, ਬਿਮਾਰੀਆਂ ਹੈਗੇ ਨੇ, ਵਾਈਟ ਡਿਸਚਾਰਜ ਤੋਂ ਲੈ ਕੇ ਨਾਰਮਲ ਡਿਲੀਵਰੀ, ਸਿਜ਼ੇਰੀਅਨ, ਟਿਊਬ ਬੰਦ ਕਰਨ ਦੇ ਆਪਰੇਸ਼ਨ, ਰਸੋਲੀਆਂ ਦੇ ਆਪਰੇਸ਼ਨ, ਬੱਚੇਦਾਨੀ ਕੱਢਣ ਦੇ ਆਪਰੇਸ਼ਨ, ਅਸੀਂ ਸਭ ਤਰ੍ਹਾਂ ਦੀ ਆਪਰੇਸ਼ਨ ਇੱਥੇ ਕਰ ਰਹੇ ਹਾਂ। ਅ, ਦੂਰਬੀਨ ਨਾਲ ਵੀ ਆਪਰੇਸ਼ਨ ਕਰ ਰਹੇ ਹਾਂ ਤੇ ਨਾਰਮਲ ਡਿਲੀਵਰੀ ਵੀ ਬੜੇ ਹੀ ਰੀਜ਼ਨੇਬਲ ਰੇਟਾਂ ਤੇ ਅਸੀਂ ਕਰ ਰਹੇ ਹਾਂ। ਨਵਜਾਤ ਸ਼ਿਸ਼ੂਆਂ ਲਈ ਅਸੀਂ ਸਪੈਸ਼ਲ ਅਰੇਂਜਮੈਂਟ ਕੀਤੇ। ਜਿੱਦਾਂ ਛੋਟੇ ਬੱਚਿਆਂ ਨੂੰ ਪੀਲੀਆ ਹੋ ਜਾਂਦਾ, ਉਹਦੇ ਵਾਸਤੇ ਅਸੀਂ ਸਪੈਸ਼ਲ ਅਰੇਂਜਮੈਂਟ ਕੀਤਾ ਹੈ। ਸਪੈਸ਼ਲ ਫੋਟੋਥੈਰੇਪੀ ਮਸ਼ੀਨ ਹੈਗੀ ਸਾਡੇ ਕੋਲ। ਬੱਚਿਆਂ ਨੂੰ ਜਿੱਦਾਂ ਡਾਇਰੀਆ ਹੋ ਜਾਂਦਾ ਹੈ, ਹਰ ਤਰ੍ਹਾਂ ਦੀ ਛੋਟੇ ਬੱਚੇ ਬੱਚਿਆਂ ਦੀ ਬਿਮਾਰੀਆਂ ਦਾ ਇੱਥੇ ਇਲਾਜ ਕੀਤਾ ਜਾਂਦਾ ਹੈ ਤੇ ਸਾਰੀ ਸੁਵਿਧਾਵਾਂ ਇੱਥੇ ਚੌਵੀ ਆਵਰਸ ਅਵੇਲੇਬਲ ਹੈਗੀ। ਅ, ਸਾਡੇ ਕੋਲ ਪੂਰਾ ਸਟਾਫ ਹੈ ਕਿਸੇ ਵੀ ਇਮਰਜੈਂਸੀ ਨੂੰ ਡੀਲ ਕਰਨ ਲਈ। ਕਿਸੇ ਵੀ ਟਾਈਮ ਕਿਸੇ ਵੀ ਪ੍ਰੋਬਲਮ ਵਾਸਤੇ ਤੁਸੀਂ ਹਸਪੀਟਲ ਆ ਸਕਦੇ ਹੋ।
ਜੀ ਸਰ। ਮੈਂ ਡਾਕਟਰ ਐਚ ਐਸ ਕੋਹਲੀ, ਐਨਐਸ ਬੇਹੋਸ਼ੀ ਦਾ ਡਾਕਟਰ ਔਰ ਆਈਸੀਯੂ ਸਪੈਸ਼ਲਿਸਟ, ਤੇ ਮੇਰੇ ਜਿਹੜੇ ਧਰਮ ਪਤਨੀ ਹੈ ਡਾਕਟਰ ਸਵਿਤਾ ਕੋਹਲੀ, ਉਹ ਟੈਸਟਾਂ ਦੇ ਮਾਹਿਰ ਹੈ, ਐਮਡੀ ਪੈਥੋਲੋਜੀ ਹੈ ਤੇ ਨਾਲੇ ਗਾਇਨੀ ਕਰਕੇ ਆਏ ਆ, ਹੁਣ ਜੱਚਾ ਬੱਚਾ ਦੇ ਸਪੈਸ਼ਲਿਸਟ ਹੈ ਤੇ ਹੁਣ ਉਹ ਕੋਰਸ ਕੋਰਸ ਕਰਕੇ ਆਏ ਮਹਾਰਾਸ਼ਟਰ ਤੋਂ, ਉਹਨਾਂ ਕੋਲ ਡਿਗਰੀ ਹੈ। ਤੇ ਆਪਣਾ ਇੱਥੇ ਇਹਨਾਂ ਨੇ ਅਸੀਂ ਹਸਪਤਾਲ ਖੋਲ੍ਹਿਆ ਹੈ ਦੋਨਾਂ ਨੇ ਮਿਲ ਕੇ, ਤੇ ਨਿੱਕੂਵਾਲ ਕੋਹਲੀ ਹਸਪੀਟਲ, ਜਿਹਦਾ ਅ, ਗਿਆਰਾਂ ਤਰੀਕ ਨੂੰ ਉਦਘਾਟਨ ਕੀਤਾ ਗਿਆ ਹੈ ਡਾਕਟਰ ਪਰਮਾਰ ਤੇ ਬੈਂਸ ਸਾਹਿਬ ਦੇ ਰਾਹੀਂ। ਤੇ ਅਸੀਂ ਇੱਥੇ ਜਿਹੜੀ ਫੈਸਿਲਿਟੀਜ਼ ਹੈ, ਮੇਨ ਜਿਹੜੀ ਸਾਡੀ ਆਪਣੀ ਸਪੈਸ਼ਲਿਟੀ ਹੈ, ਇੱਕ ਤੇ ਗਾਇਨੀ ਦੀ ਤੇ ਇੱਕ ਪੈਥੋਲੋਜੀ ਦੀ ਔਰ ਆਈਸੀਯੂ, ਹੋਰ ਅਸੀਂ ਆਪਣਾ ਜਿਹੜੇ ਈਐਨਟੀ ਔਰ ਹੋਰ ਵੀ ਜਿਹੜੀ ਦੂਜੀ ਫੈਸਿਲਿਟੀਜ਼ ਹੈਗੀ ਹੈ, ਪੀਡੀਆਟ੍ਰਿਕਸ, ਆਰਥੋ, ਫਿਜ਼ੀਓਥੈਰੇਪੀ ਜਿੰਨਾ ਵੀ, ਔਰ ਸਾਡੇ ਕੋਲ ਲੇਟੈਸਟ ਓਟੀ ਔਰ ਜਿਹੜੀ ਵੀ ਮਸ਼ੀਨਰੀ ਹੈ, ਡਿਜੀਟਲ ਐਕਸਰੇ ਹੋ ਗਏ, ਇਹ ਸਾਰੇ, ਅਲਟਰਾਸਾਊਂਡ, ਸਭ ਕੁਝ ਹੈ ਸਾਡੇ ਕੋਲ। ਤੇ ਅਸੀਂ ਔਰ ਦੂਰਬੀਨ ਨਾਲ ਮੇਰੀ ਇੱਥੇ ਜਿਹੜਾ ਹੈਗਾ ਸਾਰੇ ਜਿੰਨੇ ਵੀ ਹੈ, ਪੋਸੀਬਲੀ ਜਿੰਨੇ ਕੇਸ ਹੋ ਸਕਦੇ ਸਰਜਰੀ ਦੇ, ਉਹ ਦੂਰਬੀਨ ਨਾਲ ਕੀਤੇ ਜਾਣਗੇ। ਤੇ ਹੋਰ ਕੈਂਸਰ ਕੁੰਸਰ ਦੇ ਜਿਹੜੇ ਪੇਸ਼ੈਂਟ ਹੈਗੇ ਆ, ਹੋਰ ਵੀ ਜਿਹੜੀ ਕ੍ਰੋਨਿਕ ਡਿਜ਼ੀਜ਼ ਹੈਗੇ, ਜਿਨ੍ਹਾਂ ਨੂੰ ਬਹੁਤ ਚਿਰ ਤੋਂ ਪੇਨ ਰਹਿੰਦਾ ਹੈ ਤੇ ਉਹ- ਉਹਨੂੰ ਪੇਨ ਮੈਨੇਜਮੈਂਟ ਕਹਿੰਦੇ ਆ, ਉਹ ਵੀ ਮੇਰੇ ਅੰਡਰ ਆਉਂਦਾ, ਸਾਡੇ ਡਿਪਾਰਟਮੈਂਟ ਦੇ ਅੰਡਰ। ਤੇ ਅਸੀਂ ਉਹਦੇ ਜੋ ਵੀ ਕਿਸੇ ਦੀ ਸੇਵਾ ਕਰ ਸਕਦੇ ਆ ਤੇ ਬਹੁਤ ਹੀ ਅ, ਰੀਜ਼ਨੇਬਲ ਰੇਟਸ 'ਤੇ। ਇਹ ਮੇਰਾ ਪ੍ਰੋਮਿਸ ਹੈ ਤੇ ਅਸੀਂ ਜੋ ਕਰ ਸਕਦੇ ਲੋਕਾਂ ਲਈ, ਉਹ ਅਸੀਂ ਕਰਾਂਗੇ। ਤੇ ਦੂਰਬੀਨ ਨਾਲ ਜੀ ਪਿੱਤੇ ਦੀ ਪੱਥਰੀਆਂ ਹੋ ਗਈਆਂ, ਪਿੱਤੇ ਕੱਢ ਜਿਹੜੇ ਹੈਗੇ, ਇਨਫੈਕਸ਼ਨ ਹੋ ਗਿਆ ਜਾਂ ਉਹ ਹੁਣ ਜਿਨ੍ਹਾਂ ਨੂੰ ਕੱਢਣਾ ਪੈਂਦਾ, ਉਹ ਦੂਰਬੀਨ ਦੇ ਰਾਹੀਂ ਕੱਢੀ ਜਾਣਗੇ। ਹਰਨੀਆਂ ਹੋ ਗਿਆ, ਅਪੈਂਡਿਕਸ ਹੋ ਗਏ, ਫਿਰ ਆਪਣਾ ਜਿਹੜੇ ਗੁਰਦੇ ਦੀ ਪੱਥਰੀਆਂ ਹੈ, ਠੀਕ ਹੈ ਨਾ, ਉਹ ਉਹ ਮਾਹਿਰ ਡਾਕਟਰ ਹੈ, ਉਹ ਆਉਂਦੇ ਹੈ ਚੰਡੀਗੜ੍ਹ ਤੋਂ ਜਾਂ ਜਲੰਧਰ ਤੋਂ, ਉਹ ਸਾਡੇ ਕੋਲ ਆਉਂਦੇ ਹੈ। ਉਹਦੇ ਲਈ ਜੋ ਜੋ ਸਹੂਲਤਾਂ ਹੈ ਸਾਡੇ ਕੋਲ ਹੈਗੀਆਂ, ਵੀ can.
ਹੁਣ ਸਰ ਤੁਹਾਡੇ ਹਸਪੀਟਲ ਖੁੱਲ੍ਹ ਪਈ ਜੀ?
ਹਾਂਜੀ, ਬਿਲਕੁਲ। ਇੱਥੇ ਸਾਡੇ ਕੋਲ ਸਾਰੇ ਇਲਾਜ ਹੈਗੇ ਔਰ ਪੋਸੀਬਲੀ ਜਿੰਨੇ ਵੀ ਸੁਪਰ ਸਪੈਸ਼ਲਿਸਟ ਡਾਕਟਰਸ ਹੈਗੇ, ਹੁਣ ਉਹ ਵੀ ਪਹਿਲਾਂ ਮੁਸ਼ਕਿਲ ਹੁੰਦਾ ਸੀ ਉਹਨਾਂ ਦਾ ਫੀਲਡ 'ਚ ਵਿਜ਼ਿਟ ਕਰਨਾ, ਕਿਉਂਕਿ ਲੋਕਾਂ ਕੋਲ, ਡਾਕਟਰਾਂ ਕੋਲ ਉਹ ਫੈਸਿਲਿਟੀਜ਼ ਨਹੀਂ ਸੀਗੀਆਂ। ਹੁਣ ਵੀ ਆਰ ਪ੍ਰੋਵਾਈਡਿੰਗ, ਅਸੀਂ ਸਾਰੇ ਹੀ ਫੈਸਿਲਿਟੀਜ਼ ਪ੍ਰੋਵਾਈਡ ਕਰ ਰਹੇ ਹਾਂ ਅੰਡਰ ਵਨ ਰੂਫ। ਕੋਹਲੀ ਹਸਪੀਟਲ ਦੇ ਅੰਦਰ ਸਾਰੀ ਫੈਸਿਲਿਟੀਜ਼ ਹੈਗੀਆਂ। ਅਸੀਂ ਸਾਰੇ ਡਾਕਟਰਸ ਹੈ ਸਾਡੇ ਕੋਲ ਔਰ ਆਪਣੀ ਆਪਣੀ ਡਿਗਰੀਆਂ ਸਾਡੇ ਕੋਲ ਜਿਹੜੀ ਹੈਗੀਆਂ, ਉਹੀ ਉਹ ਵੀ ਬਹੁਤ ਕਾਫੀ ਹੈਗੀ।
ਚੌਵੀ ਆਵਰਸ ਓਪਨ ਰਹੇਗਾ ਸਰ?
ਇਹ ਚੌਵੀ ਆਵਰਸ ਓਪਨ ਹੈ, ਐਮਰਜੈਂਸੀ ਹਰ ਵਕਤ ਰਹੇਗੀ, ਇੱਥੇ ਅਟੈਂਡ ਕੀਤੀ ਜਾਏਗੀ। ਉਹਦੇ ਲਈ ਸਾਡੇ ਕੋਲ ਜਿੰਨਾ ਸਟਾਫ ਚਾਹੀਦਾ ਹੈ, ਸਭ ਕੁਝ ਹੈ।